ਦੋ ਹਜ਼ਾਰ ਇੱਕੀ ਤੋਂ ਲਗਾਤਾਰ ਪੋਲੀਟੀਕਲ ਵੈਂਡੇਟਾ ਤਹਿਤ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਚਾਰ ਸਾਲ ਤੋਂ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭ ਰਿਹਾ ਤੇ ਡਿਸਪਰਪੋਰਸ਼ਨੇਟ ਐਸੈਟਸ ਦਾ ਜਿਹੜਾ ਕੇਸ ਆ, ਆਮਦਨ ਤੋਂ ਵੱਧ ਜਾਇਦਾਦ ਦਾ, ਉਹਦੇ 'ਚ ਜਾਇਦਾਦ ਹੈ ਨਹੀਂ। ਤੇ ਸਾਰਾ ਡਰਾਮਾ ਇਸ ਤਰੀਕੇ ਖੇਡਿਆ ਜਾ ਰਿਹਾ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਕੇਸ ਹੈ। ਅਦਾਲਤਾਂ ਦੇ ਉੱਤੇ ਪਰਦੇ ਪਾ ਕੇ, ਅਦਾਲਤਾਂ 'ਚ ਕਰਫਿਊ ਵਰਗਾ ਮਾਹੌਲ ਬਣਾ ਕੇ ਔਰ ਬਿਕਰਮ ਮਜੀਠੀਆ ਸਾਹਿਬ ਨੂੰ ਇਸ ਤਰੀਕੇ ਪੇਸ਼ ਕਰਦੇ ਨੇ ਲੁਕੋ ਕੇ ਚੋਰਾਂ ਵਾਂਗੂ। ਮੁੱਖ ਮੰਤਰੀ ਨੂੰ ਸਿੱਧਾ ਸਵਾਲ ਹੈ ਕਿ ਜੇ ਤੁਸੀਂ ਐਡੇ ਪੱਕੇ ਪੈਰੀਂ ਪਰਚਾ ਦਰਜ ਕੀਤਾ ਸੀ, ਫਿਰ ਸਿੱਧਾ ਤੁਸੀਂ ਮੀਡੀਆ ਦੇ ਰੂਬਰੂ ਕਿਉਂ ਨਹੀਂ ਹੋਣ ਦਿੰਦੇ? ਮੀਡੀਆ ਨੂੰ ਤੁਸੀਂ ਕਿਉਂ ਨਹੀਂ ਇਸ ਕੇਸ ਨੂੰ ਕਵਰ ਕਰਨ ਦਿੰਦੇ? ਉਹਦਾ ਜਵਾਬ ਬੜਾ ਸਿੰਪਲ ਹੈ ਕਿ ਸਬੂਤ ਹੀ ਕੋਈ ਨਹੀਂ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਨਾ ਹਜ਼ਾਰ ਏਕੜ। ਫਿਰ ਹੁਣ ਦੱਸਣਾ ਕੀ ਹੈ? ਔਰ ਕੋਰਟ ਦੇ ਅੰਦਰ ਪਹਿਲੀ ਵਾਰੀ ਮੈਨੂੰ ਲੱਗਦਾ ਕਿ ਪੱਤਰਕਾਰ ਵੀਰਾਂ ਨੇ ਵੀ ਦੇਖਿਆ ਕਿ ਤੁਹਾਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੰਦੇ। ਵਕੀਲ ਸਾਹਿਬਾਨਾਂ ਦੇ ਉੱਤੇ ਵੀ ਇਸ ਤਰੀਕੇ ਦੀਆਂ ਪਾਬੰਦੀਆਂ ਨੇ। ਇਹ ਦਿਖਾਉਂਦਾ ਕਿ ਸਰਕਾਰ ਕਿੰਨੀ ਡੈਸਪਰੇਟ ਹੈ ਤੇ ਸਰਕਾਰ ਮੈਨੂੰ ਲੱਗਦਾ ਕਿੰਨੇ ਪ੍ਰੈਸ਼ਰ ਨੀਚੇ ਕੰਮ ਕਰ ਰਹੀ ਹੈ। ਔਰ ਪ੍ਰੈਸ਼ਰ ਕਿਹਦਾ? ਦਿੱਲੀ ਵਾਲਿਆਂ ਦਾ। ਪ੍ਰੈਸ਼ਰ ਕਿਹਦਾ? ਸੁਪਰ ਸੀਐਮ ਕੇਜਰੀਵਾਲ ਦਾ, ਸਿਸੋਦੀਆ ਸਾਹਿਬ ਦਾ, ਸੰਜੇ ਸਿੰਘ, ਕਿਉਂਕਿ ਸੰਜੇ ਸਿੰਘ ਤਾਂ ਵਿਚਾਰੇ ਬਿਲਕੁਲ ਕੈਦ ਦੀ ਕਗਾਰ ਤੇ ਖੜੇ ਨੇ, ਜਿਹੜਾ ਬਿਕਰਮ ਮਜੀਠੀਆ ਸਾਹਿਬ ਨੇ ਮਾਨਹਾਨੀ ਦਾ ਮੁਕੱਦਮਾ ਪਾਇਆ। ਸੋ ਸੰਜੇ ਸਿੰਘ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਨੇ। ਔਰ ਜੋ ਪਿਛਲੀ ਉੱਨੀ ਤਰੀਕ ਨੂੰ ਹੋਇਆ ਅਦਾਲਤ ਦੇ ਵਿੱਚ, ਅੱਜ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਕਿ ਉੱਨੀ ਤਰੀਕ ਨੂੰ ਅਦਾਲਤ ਦੇ ਵਿੱਚ ਮੈਂ ਮੋਹਾਲੀ ਦੇ ਐਸਐਸਪੀ ਸਾਹਿਬ ਨੂੰ ਪੁੱਛਦਾ ਕਿ ਜਿਹੜੀ ਦੋ ਵਕੀਲ ਸਾਹਿਬਾਨਾਂ ਦੇ ਨਾਲ ਅਦਾਲਤ ਕੋਰਟ ਕੰਪਲੈਕਸ ਦੇ ਅੰਦਰ ਬਦਤਮੀਜ਼ੀ ਕੀਤੀ ਗਈ ਪੁਲਿਸ ਦੇ ਦੁਆਰਾ, ਉਹਦੇ ਲਈ ਕੌਣ ਜ਼ਿੰਮੇਵਾਰ? ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਨੇ ਰਵਿੰਦਰ ਸੈਂਪਲਾ ਸਾਹਿਬ, ਜਿਹੜੇ ਕਿ ਕੋਰੀਡੋਰ ਦੇ ਵਿੱਚ ਫੋਨ ਸੁਣ ਰਹੇ ਨੇ ਖੜੇ ਹੋ ਕੇ। ਪਿੱਛੋਂ ਇੱਕ ਇੰਸਪੈਕਟਰ ਪ੍ਰਦੀਪ ਬਾਜਵਾ ਇਹਨਾਂ ਨੂੰ ਆ ਕੇ ਧੱਕੇ ਨਾਲ ਫੜ ਕੇ ਇਹਨਾਂ ਦਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਮਿਸਹੈਂਡਲ ਕੀਤਾ। ਕਹਿੰਦੇ ਜੀ ਤੁਸੀਂ ਕੋਰਟ ਕੰਪਲੈਕਸ ਦੇ ਵਿੱਚ ਫੋਨ ਦੀ ਵਰਤੋਂ ਨਹੀਂ ਕਰ ਸਕਦੇ। ਮੈਂ ਹੰਸ ਸਾਹਿਬ ਨੂੰ ਪੁੱਛਦਾ ਵੀ ਦੱਸੋ ਜੀ ਕਿੱਥੇ ਲਿਖਿਆ ਕਿ ਕੋਰਟ ਕੰਪਲੈਕਸ ਦੇ ਅੰਦਰ ਤੁਸੀਂ ਵਕੀਲਾਂ ਦੇ ਨਾਲ ਐਸੀ ਬਦਤਮੀਜ਼ੀ ਕਰੋ? ਪਰਮਵੀਰ ਸਨੀ ਸਾਹਿਬ ਵੀ ਉਰੇ ਬੈਠੇ ਨੇ, ਇਹ ਵੀ ਉੱਥੇ ਸ਼ਾਮਲ ਸੀ ਤੇ ਐਡਵੋਕੇਟ ਸਿਮਰਨ ਟਿਵਾਣਾ ਨੂੰ ਤਾਂ ਹੰਸ ਸਾਹਿਬ ਨੇ ਆਪ ਫੜਿਆ। ਹੰਸ ਸਾਹਿਬ, ਜਿਹੜੀ ਮੁਸਤੈਦੀ ਤੁਸੀਂ ਅੱਜ ਸਰਕਾਰ ਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਦਿਖਾ ਰਹੇ ਹੋ, ਮੈਂ ਹਰਮਨ ਹੰਸ ਜੀ ਨੂੰ ਪੁੱਛਦਾ ਜੇ ਐਡੀ ਮੁਸਤੈਦੀ ਤੁਸੀਂ ਪ੍ਰਧਾਨ ਮੰਤਰੀ ਦੇ ਸੁਰੱਖਿਆ ਦੇ ਵਿੱਚ ਦਿਖਾਈ ਹੁੰਦੀ ਤਾਂ ਫਿਰ ਜੋ ਜਸਟਿਸ ਸਿੰਧੂ ਮਲਹੋਤਰਾ ਸੁਪਰੀਮ ਕੋਰਟ ਜੱਜ ਸਾਹਿਬਾਨ ਨੇ ਤੁਹਾਡੇ ਖਿਲਾਫ ਮੈਨੂੰ ਲੱਗਦਾ ਕਿ ਲਿਖੇ ਨੇ, ਸਟ੍ਰਿਕਚਰਸ ਲਿਖੇ ਨੇ ਆਪਣੀ ਜੱਜਮੈਂਟ ਦੇ ਵਿੱਚ ਕਿ ਕਿੱਦਾਂ ਤੁਸੀਂ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਈ, ਫਿਰ ਤਾਂ ਲੋੜ ਹੀ ਨਹੀਂ ਪੈਣੀ।